Shiromani Gurdwara Prabandhak committee ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਇੱਕ ਵਫਦ ਨੇ ਅੱਜ ਕੇਂਦਰੀ ਪਟਿਆਲਾ ਜੇਲ੍ਹ ਵਿੱਚ ਮੌਤ ਦੀ ਸਜ਼ਾ ਯਾਫ਼ਤਾ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਦੌਰਾਨ ਰਾਜੋਆਣਾ ਅਤੇ ਕੇਂਦਰ ਕੋਲ ਬਕਾਇਆ ਉਹਨਾਂ ਦੀ ਰਹਿਮ ਦੀ ਅਪੀਲ ਨਾਲ ਸੰਬੰਧਿਤ ਕਈ ਮੁੱਦਿਆਂ ਤੇ ਤਫਸੀਲ ਵਿੱਚ ਚਰਚਾ ਕੀਤੀ ਗਈ। ਲਗਭਗ ਇੱਕ ਘੰਟਾ ਚੱਲੀ ਇਸ ਮੀਟਿੰਗ ਤੋਂ ਬਾਅਦ ਧਾਮੀ ਜੇਲ੍ਹ ਤੋਂ ਬਾਹਰ ਆਏ ਅਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੇ ਬਿਨਾਂ ਹੀ ਉੱਥੋਂ ਚਲੇ ਗਏ। ਹਾਲਾਂਕਿ ਧਾਮੀ ਨੇ ਜ਼ਰੂਰ ਕਿਹਾ ਕਿ ਉਹਨਾਂ ਨੇ ਰਾਜੋਆਣਾ ਨਾਲ ਸਿਰਫ ਸਜ਼ਾ ਸੰਬੰਧੀ ਗੱਲਬਾਤ ਨੂੰ ਲੈ ਕੇ ਮੁਲਾਕਾਤ ਕੀਤੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਧਾਮੀ ਤੇ ਰਾਜੋਆਣਾ ਦਰਮਿਆਨ ਇਹ ਮੀਟਿੰਗ ਅਜਿਹੇ ਮੌਕੇ ਹੋਈ ਹੈ ਜਦੋਂ ਅਜੇ ਕਰੀਬ ਦਸ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ ਵਧੀਕ ਡੀਜੀਪੀ ਨੂੰ ਪੱਤਰ ਲਿਖ ਕੇ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਲਈ ਸਮਾਂ ਮੰਗਿਆ ਸੀ। ਪਿਛਲੇ ਮਹੀਨੇ ਸੁਪਰੀਮ ਕੋਰਟ ਨੇ ਇੱਕ ਸੁਣਵਾਈ ਦੌਰਾਨ ਕਿਹਾ ਸੀ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਲਈ ਮੌਤ ਦੀ ਸਜ਼ਾ ਯਾਫ਼ਤਾ ਰਾਜੋਆਣਾ ਦੀ ਰਹਿਮ ਦੀ ਅਪੀਲ ਤੇ ਫੈਸਲਾ ਲੈਣ ਵਿੱਚ ਦੇਰੀ ਲਈ ਇਕੱਲੀ ਕੇਂਦਰ ਸਰਕਾਰ ਜ਼ਿੰਮੇਵਾਰ ਸੀ। ਸਰਵਉੱਚ ਅਦਾਲਤ ਨੇ ਸਰਕਾਰ ਨੂੰ ਯਾਦ ਦਿਵਾਇਆ ਸੀ ਕਿ ਰਾਜੋਆਣਾ ਦੀ ਫਾਂਸੀ ਬਾਰੇ ਫੈਸਲਾ ਲੈਣਾ ਕਾਰਜਪਾਲਿਕਾ ਦਾ ਕੰਮ ਹੈ, ਅਦਾਲਤ ਦਾ ਨਹੀਂ।
ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ, ਅ, ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ। ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji, Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ੍ਹ ਦਾ, ਜੋ ਕੱਲ੍ਹ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ। ਨਹੀਂ ਜੀ, ਉਹਨਾਂ ਨੇ ਕੁਛ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ, ਉਹਨਾਂ ਦੀ ਸਿਹਤ ਬਾਰੇ ਸਾਰਾ ਕੁਛ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ। ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਹੇਠ ਇੱਕ ਵਫਦ ਨੇ ਅੱਜ ਕੇਂਦਰੀ ਪਟਿਆਲਾ ਜੇਲ੍ਹ ਵਿੱਚ ਮੌਤ ਦੀ ਸਜ਼ਾ ਯਾਫ਼ਤਾ ਭਾਈ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕੀਤੀ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਸ ਦੌਰਾਨ ਰਾਜੋਆਣਾ ਅਤੇ ਕੇਂਦਰ ਕੋਲ ਬਕਾਇਆ ਉਹਨਾਂ ਦੀ ਰਹਿਮ ਦੀ ਅਪੀਲ ਨਾਲ ਸੰਬੰਧਿਤ ਕਈ ਮੁੱਦਿਆਂ ਤੇ ਤਫਸੀਲ ਵਿੱਚ ਚਰਚਾ ਕੀਤੀ ਗਈ। ਲਗਭਗ ਇੱਕ ਘੰਟਾ ਚੱਲੀ ਇਸ ਮੀਟਿੰਗ ਤੋਂ ਬਾਅਦ ਧਾਮੀ ਜੇਲ੍ਹ ਤੋਂ ਬਾਹਰ ਆਏ ਅਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੇ ਬਿਨਾਂ ਹੀ ਉੱਥੋਂ ਚਲੇ ਗਏ। ਹਾਲਾਂਕਿ ਧਾਮੀ ਨੇ ਜ਼ਰੂਰ ਕਿਹਾ ਕਿ ਉਹਨਾਂ ਨੇ ਰਾਜੋਆਣਾ ਨਾਲ ਸਿਰਫ ਸਜ਼ਾ ਸੰਬੰਧੀ ਗੱਲਬਾਤ ਨੂੰ ਲੈ ਕੇ ਮੁਲਾਕਾਤ ਕੀਤੀ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਧਾਮੀ ਤੇ ਰਾਜੋਆਣਾ ਦਰਮਿਆਨ ਇਹ ਮੀਟਿੰਗ ਅਜਿਹੇ ਮੌਕੇ ਹੋਈ ਹੈ ਜਦੋਂ ਅਜੇ ਕਰੀਬ ਦਸ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਨੇ ਵਧੀਕ ਡੀਜੀਪੀ ਨੂੰ ਪੱਤਰ ਲਿਖ ਕੇ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਲਈ ਸਮਾਂ ਮੰਗਿਆ ਸੀ। ਪਿਛਲੇ ਮਹੀਨੇ ਸੁਪਰੀਮ ਕੋਰਟ ਨੇ ਇੱਕ ਸੁਣਵਾਈ ਦੌਰਾਨ ਕਿਹਾ ਸੀ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਲਈ ਮੌਤ ਦੀ ਸਜ਼ਾ ਯਾਫ਼ਤਾ ਰਾਜੋਆਣਾ ਦੀ ਰਹਿਮ ਦੀ ਅਪੀਲ ਤੇ ਫੈਸਲਾ ਲੈਣ ਵਿੱਚ ਦੇਰੀ ਲਈ ਇਕੱਲੀ ਕੇਂਦਰ ਸਰਕਾਰ ਜ਼ਿੰਮੇਵਾਰ ਸੀ। ਸਰਵਉੱਚ ਅਦਾਲਤ ਨੇ ਸਰਕਾਰ ਨੂੰ ਯਾਦ ਦਿਵਾਇਆ ਸੀ ਕਿ ਰਾਜੋਆਣਾ ਦੀ ਫਾਂਸੀ ਬਾਰੇ ਫੈਸਲਾ ਲੈਣਾ ਕਾਰਜਪਾਲਿਕਾ ਦਾ ਕੰਮ ਹੈ, ਅਦਾਲਤ ਦਾ ਨਹੀਂ।
ਦੇਖੋ, ਜੇਲ੍ਹ ਅਥਾਰਟੀਜ਼ ਨੇ ਜੀ ਅ, ਉਹਨਾਂ ਨੂੰ ਸਿਰਫ ਫਤਿਹ ਬੁਲਾਉਣ ਦਾ ਉਹ ਕੀਤਾ ਜੀ। ਜੇਲ੍ਹ ਦੀ ਅਥਾਰਟੀਜ਼ ਹੁੰਦੀਆਂ ਨੇ ਜੋ। ਮੈਂ ਮੁਲਾਕਾਤ ਕਰਕੇ ਆਇਆ as an advocate of Khalsa ji Baba ji ਦੀ, ਤੇ ਫਤਿਹ ਬੁਲਾ ਕੇ ਆਇਆ ਜੀ। ਬਹੁਤ ਵਧੀਆ ਉਹਨਾਂ ਦਾ ਉਹ ਹੈ ਜੀ, ਜੋ ਵੀ ਗੱਲ ਕਰਨ ਦਾ ਰੁਤਬਾ ਜੀ, ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਜੀ। ਤੇ ਫਤਿਹ ਸਾਂਝੀ ਕਰਕੇ ਆਇਆ, ਬਾਕੀ ਕੇਸ ਡਿਸਕਸ ਕਰਕੇ ਆਏ ਜੀ ਕੱਲ੍ਹ ਦਾ, ਜੋ ਕੱਲ੍ਹ ਦਾ ਸੁਪਰੀਮ ਕੋਰਟ ਦੇ ਵਿੱਚ ਪੰਦਰਾਂ ਤਰੀਕ ਰੱਖੀ ਗਈ ਹੈ। ਬਾਕੀ ਥੋੜ੍ਹੀ ਜਿਹੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ, ਜਨਤਕ ਨਹੀਂ ਕਰ ਸਕਦੇ ਹੈਗੇ ਜੀ, ਬਸ ਉਹਦੀ ਸਾਡੀ ਰਿਕੁਐਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ 'ਚ ਨੇ ਜੀ, ਬਹੁਤ ਵਧੀਆ ਉਹ ਕਰੀ ਹੈ ਜੀ, ਫਤਿਹ ਸਾਂਝੀ ਕਰੀ ਹੈ ਜੀ। ਨਹੀਂ ਜੀ, ਉਹਨਾਂ ਨੇ ਕੁਝ ਵੀ ਨਹੀਂ ਆਇਆ, ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ, ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ, ਚੜ੍ਹਦੀ ਕਲਾ 'ਚ ਨੇ। ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ, ਕੇਸ ਦੀ ਹੋਈ ਹੈ ਜੀ। ਸੰਗਤ ਨੂੰ ਇਹੀ ਹੈ ਜੀ, ਚੜ੍ਹਦੀ ਕਲਾ 'ਚ ਰਹੋ, ਗੁਰਸਿੱਖੀ ਜੀਵਨ ਧਾਰੋ, ਅੰਮ੍ਰਿਤ ਛਕੋ ਜੀ ਵੱਧ ਤੋਂ ਵੱਧ। ਜੋ ਵੀ ਕਨਫਲਿਕਟਸ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ, ਉਹ ਇਕੱਠੇ ਹੋਈਏ ਜੀ। ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ।